ਕਿਸਾਨ ਇੱਕ ਵਾਰ ਫਿਰ ਤੋਂ ਟਰੈਕਟਰ ਮਾਰਚ ਕਰਨ ਦੇ ਲਈ ਤਿਆਰ ਨੇ ਤੇ ਡੰਡੇ 'ਚ ਝੰਡੇ ਪਾ ਲਏ ਆ।
ਜਦੋਂ ਦਿੱਲੀ ਦੇ ਵਿੱਚ ਤਿੰਨ ਖੇਤੀ ਕਾਨੂੰਨ ਆਏ ਤਾਂ ਕੀ ਨਰਿੰਦਰ ਤੋਮਰ ਤੇ ਕੀ ਬੀਜੇਪੀ ਲੀਡਰ ਤੇ ਕੀ ਪੰਜਾਬ ਦੇ ਆਗੂ, ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਵੀ ਤੋਮਰ ਦੀਆਂ ਚਿੱਠੀਆਂ ਦਿਖਾਉਂਦੇ ਸੀ ਪ੍ਰੈਸ ਕਾਨਫਰੰਸਾਂ 'ਚ। ਅੱਜ ਅਮਨ ਅਰੋੜਾ ਸਾਹਿਬ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਜੀ ਮੇਰੇ ਕੋਲ ਤਾਂ ਵਿਭਾਗ ਨਹੀਂ ਜੀ, ਮੈਨੂੰ ਕਾਹਨੂੰ ਪੁੱਛੀ ਜਾਂਦੇ ਹੋ। ਪਿਛਲੀ ਪ੍ਰੈਸ ਕਾਨਫਰੰਸ 'ਚ ਦਮ ਭਰ ਰਹੇ ਸੀ ਇਹੀ ਅਮਨ ਅਰੋੜਾ ਜੀ। ਕਿਤੇ ਨਾ ਕਿਤੇ ਮੰਤਰੀਆਂ ਦੀ ਜ਼ਬਾਨ ਥਿਰਕਣ ਲੱਗੀ ਹੈ, ਐਮਐਲਏ ਤੋਂ ਬਚਣ ਲੱਗੇ ਨੇ ਤੇ ਮੈਨੂੰ ਤਾਂ ਇਹ ਵੀ ਪਤਾ ਲੱਗ ਰਿਹਾ ਕਿ ਕੁਝ ਲੀਡਰ ਇੱਥੋਂ ਦਿੱਲੀ ਨੂੰ ਵੀ ਰਵਾਨਾ ਹੋ ਗਏ ਨੇ। ਇਹ ਤਾਂ ਪਿੰਡ ਉੱਜਣ ਦਾ ਮੁੱਦਾ ਬਣ ਗਿਆ ਜੀ ਪੰਜਾਬ 'ਚ, ਲੋਕਾਂ ਨੂੰ ਸਮਝ ਆ ਗਈ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਨਹੀਂ ਉਹ ਪਹਿਲਾਂ ਵੱਧ ਕਾਹਲੇ ਨੇ ਕਿ ਅਸੀਂ ਮਤੇ ਪਾਉਂਦੇ ਹਾਂ, ਵੜਨ ਨਾ ਇਹ। ਪਿੰਡਾਂ 'ਚ ਪੋਸਟਰ ਲੱਗ ਗਏ, ਬੈਨਰ ਲੱਗ ਗਏ ਕਿ ਸਾਡੇ 'ਚ ਨਾ ਆਇਓ। ਇਹ ਕਹਿੰਦੇ ਜੀ ਅਫਸਰਾਂ ਨੂੰ ਭੇਜ ਦਿਓ, ਅਸੀਂ ਨਾਲ ਚੱਲ ਜਾਂਗੇ, ਅਫਸਰ ਸਮਝਾ ਕੇ ਦੇਖ ਲੈਣ। ਅਸਲ 'ਚ ਤੁਸੀਂ ਡੰਡੇ ਦੇ ਜ਼ੋਰ ਤੇ ਸੂਬਾ ਚਲਾਉਣਾ ਚਾਹੁੰਦੇ ਹੋ ਤੇ ਇਸ ਲਈ ਜਿਹੜੀ ਗਲਤੀ ਕੀ ਨਰਿੰਦਰ ਮੋਦੀ ਨੇ ਕੀਤੀ, ਭਗਵੰਤ ਮਾਨ ਦੀ ਸਰਕਾਰ ਉਹੀ ਗਲਤੀ ਕਰਨ ਜਾ ਰਹੀ ਹੈ।
ਅਜਿਹਾ ਕੀ ਮਸਲਾ ਉਲਝ ਗਿਆ ਕਿ ਬਾਰ-ਬਾਰ ਜਿਹੜੀ ਆ ਕੈਬਨਿਟ ਮੀਟਿੰਗ ਬੁਲਾਉਣੀ ਪੈ ਰਹੀ ਆ ਕਿ ਜਿਹੜੇ ਕਈ ਕਈ ਮਹੀਨੇ ਪਹਿਲਾਂ ਕੈਬਨਿਟ ਦੀ ਮੀਟਿੰਗ ਨਹੀਂ ਕਰਦੇ ਸੀਗੇ ਜੀ?
ਸਾਡੇ ਸਾਢੇ ਸਾਲਾਂ ਦੇ ਵਿੱਚ 6-6 ਮਹੀਨਿਆਂ 'ਚ ਬੈਠ ਗਈ। ਮਾਲਵਿੰਦਰ ਕੰਗ ਹੋਰਾਂ ਦੇ ਟਵੀਟ ਤੋਂ ਬਾਅਦ ਲੱਗਾ ਸੀ ਕਿ ਸ਼ਾਇਦ ਆਮ ਆਦਮੀ ਪਾਰਟੀ ਨੂੰ ਰਾਹ ਲੱਭ ਗਿਆ, ਸ਼ਾਇਦ ਵਾਪਸ ਮੁੜਨ ਦਾ ਇਹ ਤਰੀਕਾ ਅਪਣਾ ਰਹੇ ਨੇ ਕਿ ਆਪਣੇ ਲੀਡਰ ਕਹਿਣ ਲੱਗ ਪਏ ਜੀ ਅਸੀਂ ਇਸ ਲਈ ਲੀਡਰਾਂ ਦੀ ਸੁਣ ਲਈ।
ਜੀ।
ਅਸਲ 'ਚ ਇਹਨਾਂ ਨੂੰ ਵੋਟ ਬੈਂਕ ਖਿਸਕਦਾ ਦਿਖਣ ਲੱਗ ਪਿਆ।
ਕੀ ਪਹਿਲਗਾਮ ਹਮਲਾ ਸਰਕਾਰ ਦੀ ਵੱਡੀ ਗਲਤੀ ਹੈ ਕਿ ਖੂਫੀਆ ਏਜੰਸੀਆਂ ਨੂੰ ਉਹ ਪਹਿਲਾਂ ਹੀ ਇਸ ਤਰੀਕੇ ਨਾਲ ਜਿਹੜੇ ਆ ਨਹੀਂ ਚਲਾ ਰਹੀ ਆ ਕਿ ਉਹਨਾਂ ਨੂੰ ਐਡਾ ਹਮਲਾ ਜਿਹੜਾ ਹੋਣ ਬਾਰੇ ਨਹੀਂ ਪਤਾ ਲੱਗਿਆ ਤੇ ਉੱਥੇ ਕੁਝ ਹੀ ਦੂਰੀ ਤੇ ਉਹ ਜਿਹੜੇ ਅੱਤਵਾਦੀ ਮਿਲ ਜਾਂਦੇ ਆ, ਤਾਂ ਫਿਰ ਇੰਨਾ ਟਾਈਮ ਕਿਉਂ ਲੱਗ ਗਿਆ ਜੀ?
ਪਰ ਜਦੋਂ ਤੱਕ ਸਾਡੀ ਤਸੱਲੀ ਨਹੀਂ ਤਦ ਤੱਕ ਅਸੀਂ ਬੋਲੇ ਨਹੀਂ। ਅਸੀਂ ਜੀ ਉਹ ਹਥਿਆਰ ਟੈਸਟ ਕਰਾ ਲਏ, ਅਸੀਂ ਗੋਲੀ ਟੈਸਟ ਕਰਾ ਲਈ, ਚੰਡੀਗੜ੍ਹ ਲੈਬ ਚੋਂ ਪਤਾ ਕਰਾ ਲਿਆ, ਹੁਣ ਸਾਨੂੰ ਪੁਖਤਾ ਜਾਣਕਾਰੀ ਹੈ ਉਹੀ ਬੰਦੇ ਨੇ, ਸ਼ਨਾਖਤ ਵੀ ਕਰਾ ਲਈ, ਇਸ ਲਈ ਜੀ ਅਸੀਂ ਉਹ ਅੱਤਵਾਦੀ ਮਾਰ ਮੁਕਾਏ ਜਿਨ੍ਹਾਂ ਨੇ ਹਮਲਾ ਕੀਤਾ।
ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਹੁਣ ਟਰੈਕਟਰਾਂ ਦੀ ਦਹਾੜ ਰਾਹੀਂ ਕਿਸਾਨਾਂ ਜਿਹੜੇ ਉਹ ਸੜਕਾਂ ਤੇ ਉਤਰਨਗੇ, ਤਾਂ ਇਸ ਦਾ ਕੀ ਰਹੇਗਾ, ਕਿਵੇਂ ਗੱਲਬਾਤ ਰਹੇਗੀ, ਇਸ ਤੇ ਗੱਲਬਾਤ ਕਰਾਂਗੇ ਤੇ ਇਸ ਦੇ ਕੀ ਨਤੀਜੇ ਹੋਣਗੇ, ਕੀ ਸਰਕਾਰ ਨੂੰ ਪਿੱਛੇ ਹਟਣਾ ਪਏਗਾ, ਇਸ ਤੇ ਅੱਜ ਜਿਹੜੀ ਆ ਅਹਿਮ ਗੱਲਬਾਤ ਕਰਾਂਗੇ। ਤੇ ਉੱਥੇ ਹੀ ਭਲਕੇ ਅਹਿਮ ਜਿਹੜੀ ਆ ਮੁੜ ਤੋਂ ਪੰਜਾਬ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈ। ਤਾਂ ਉੱਧਰ ਜੇਕਰ ਕੇਂਦਰ ਦੀ ਗੱਲ ਕਰੀਏ ਤਾਂ ਕੇਂਦਰ ਵਿੱਚ ਅੱਜ ਸੰਸਦ ਵਿੱਚ ਜਿਹੜਾ ਪਹਿਲਗਾਮ ਹਮਲਾ ਉਹ ਖੂਬ ਗੂੰਜਿਆ ਹੈ ਤੇ ਇੱਕ ਦੂਜੇ ਤੇ ਸਵਾਲੀਆ ਚਿੰਨ੍ਹ ਖੜੇ ਕੀਤੇ ਨੇ। ਇਹਨਾਂ ਸਾਰੇ ਮਸਲਿਆਂ ਤੇ ਜਿਹੜੀ ਆ ਵਿਚਾਰ ਚਰਚਾ ਕਰਾਂਗੇ। ਤੁਸੀਂ ਦੇਖ ਰਹੇ ਹੋ ਜਾਣੋ ਅਸਲ ਸੱਚ, ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਰੋਜ਼ਾਨਾ ਦੀ ਤਰ੍ਹਾਂ ਸਾਡੇ ਨਾਲ ਅੱਜ ਇਸ ਸਾਰੇ ਮਸਲਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਦੀਪਕ ਚਨਾਥਲ ਜੀ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਤਨਾਮ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਸਰ, ਕਿਵੇਂ ਦੇਖਦੇ ਹੋ ਕਿ ਕਿਸਾਨ ਇੱਕ ਵਾਰ ਫਿਰ ਤੋਂ ਟਰੈਕਟਰ ਮਾਰਚ ਕਰਨ ਦੇ ਲਈ ਤਿਆਰ ਨੇ ਤੇ ਟਰੈਕਟਰ ਤਿਆਰ ਕਰ ਲਏ ਆ ਤੇ ਡੰਡੇ 'ਚ ਝੰਡੇ ਪਾ ਲਏ ਆ? ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਪਹਿਲਾਂ ਕੇਂਦਰ ਦੇ ਖਿਲਾਫ ਇਹ ਟਰੈਕਟਰ ਮਾਰਚ ਹੁੰਦੇ ਸੀ, ਤਾਂ ਹੁਣ ਸੂਬਾ ਸਰਕਾਰ ਦੇ ਖਿਲਾਫ ਹੀ ਇਸ ਟਰੈਕਟਰ ਮਾਰਚ ਦੀ ਤਿਆਰੀ ਹੋ ਰਹੀ ਹੈ?
ਦੇਖੋ, ਪਿਛਲੇ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਜਿਵੇਂ ਸ਼ੰਭੂ ਖਨੌਰੀ ਅੰਦੋਲਨ ਚੱਲ ਰਿਹਾ ਸੀ, ਉਹ ਤੋਂ ਇਲਾਵਾ SKM ਨੇ ਕੁਝ ਕਾਲ ਦਿੱਤੀਆਂ ਤੇ ਫਿਰ ਉਸ ਸ਼ੰਭੂ ਖਨੌਰੀ ਬਾਰਡਰ ਤੇ ਅੰਦੋਲਨ ਨੂੰ ਜਿਵੇਂ ਸਰਕਾਰ ਨੇ ਖੰਡਾਉਣ ਲਈ ਆਪਣੀ ਤਾਕਤ ਵਰਤੀ, ਜਿਵੇਂ ਉਹਨਾਂ ਨੂੰ ਧੂਇਆ, ਚੱਕਿਆ, ਸਮਾਨ ਢੋਇਆ, ਤੋੜਿਆ। ਉਸ ਤੋਂ ਬਾਅਦ SKM ਦੀਆਂ ਕੁਝ ਕਾਲ ਨੂੰ ਖੰਡਾਉਣ ਦੇ ਲਈ ਲੀਡਰਾਂ ਨੂੰ ਘਰਾਂ ਚੋਂ ਚੱਕਿਆ, ਨਜ਼ਰਬੰਦ ਕੀਤਾ, ਧਰਨੇ ਮੁਜ਼ਾਹਰੇ ਨਹੀਂ ਹੋਣ ਦਿੱਤੇ। ਉਹ ਤੋਂ ਬਾਅਦ ਸਰਕਾਰ ਨੂੰ ਲੱਗਿਆ ਸੀ ਕਿ ਲੈ ਵੀ ਕਿਸਾਨ ਜਥੇਬੰਦੀਆਂ ਤੇ ਆ ਗਈਆਂ ਕੰਟਰੋਲ 'ਚ, ਤੇ ਪੰਜਾਬ ਦੇ ਵਿੱਚ ਇੱਕੋ ਇੱਕ ਧਿਰ ਸੀ ਜਿਹੜੀ ਮਾੜੀ ਮੋਟੀ ਸਰਕਾਰ ਨੂੰ ਰੜਕਦੀ ਸੀ, ਸਰਕਾਰ ਮੂਹਰੇ ਬੋਲਦੀ ਸੀ। ਬਾਕੀ ਧਿਰਾਂ ਦਾ ਦਮ ਤੋੜ ਚੁੱਕੀਆਂ ਲਗਭਗ, ਬਾਕੀ ਯੂਨੀਅਨਾਂ ਤਾਂ ਕਿਤੇ ਖੜਦੀਆਂ ਨਜ਼ਰ ਨਹੀਂ ਆਉਂਦੀਆਂ। ਨਿੱਜੀ ਹਿੱਤ ਲਈ ਕੋਈ ਮਾੜਾ ਮੋਟਾ ਮੈਮੋਰੈਂਡਮ ਦੇ ਲਿਆ, ਧਰਨਾ ਲਾ ਲਿਆ, ਕੁਝ ਕਰ ਲਿਆ, ਪਰ ਓਵਰਆਲ ਪੰਜਾਬ ਦੇ ਮੁੱਦਿਆਂ ਨੂੰ ਐਡਰੈਸ ਕਰਦੇ ਆ ਜਾਂ ਖੇਤੀ ਵਾਲੇ ਮਸਲੇ ਦੇ ਆਧਾਰ ਦੇ ਉੱਤੇ ਕੋਈ ਲੜਦੇ ਆ, ਕੋਈ ਹੋਰ ਧਿਰ ਨਜ਼ਰ ਨਹੀਂ ਆਉਂਦੀ ਸੀ। ਸੋ ਸਰਕਾਰ ਨੂੰ ਲੱਗਿਆ ਕਿ ਵੀ ਹੁਣ ਪੈਰ ਬਟੇਰ ਥੱਲੇ, ਹੁਣ ਜੋ ਜੀ ਆਉਂਦਾ ਕਰੋ। ਜਿਸ ਤਰ੍ਹਾਂ ਤਿੰਨ ਖੇਤੀ ਕਾਨੂੰਨ ਆਏ ਸੀਗੇ ਕਾਰਪੋਰੇਟ ਘਰਾਣਿਆਂ ਦੀ ਸ਼ਹਿ ਤੇ, ਉਸੇ ਤਰ੍ਹਾਂ ਲੈਂਡ ਮਾਫੀਆ ਦੀ ਸ਼ਹਿ ਦੇ ਉੱਤੇ ਇਹ ਪਾਲਿਸੀ ਆ ਗਈ। ਇਹ ਪਾਲਿਸੀ ਸਿੱਧੀ ਸਿੱਧੀ ਮਾਫੀਆ, ਸਿੱਧਾ ਸਿੱਧਾ ਜ਼ਮੀਨਾਂ ਖੋਹਣ ਦਾ ਤਰੀਕਾ ਹੈ ਤੇ ਉਸ ਤੋਂ ਬਾਅਦ ਉਹਦੇ ਤੇ ਜੋ ਮਰਜ਼ੀ ਖੇਡ ਖਾਓ। ਸੋ ਉਸ ਤਰੀਕਾ ਕਰਨ ਵਾਲੀ ਪਾਲਿਸੀ ਬਣ ਕੇ ਆ ਗਈ ਤੇ ਸਰਕਾਰ ਇਸ ਨੂੰ ਲਾਗੂ ਕਰਾਉਣ ਲਈ ਬਜਿੱਦ ਹੋ ਗਈ। ਤੁਹਾਡੇ ਧਿਆਨ 'ਚ ਹੋਏਗਾ ਕਿ ਜਦੋਂ ਦਿੱਲੀ ਦੇ ਵਿੱਚ ਤਿੰਨ ਖੇਤੀ ਕਾਨੂੰਨ ਆਏ ਤਾਂ ਕੀ ਨਰਿੰਦਰ ਤੋਮਰ ਤੇ ਕੀ BJP leader ਤੇ ਕੀ ਪੰਜਾਬ ਦੇ ਆਗੂ, ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਵੀ ਤੋਮਰ ਦੀਆਂ ਚਿੱਠੀਆਂ ਦਿਖਾਉਂਦੇ ਸੀ ਪ੍ਰੈਸ ਕਾਨਫਰੰਸਾਂ 'ਚ।
ਸਾਬਕਾ ਮੁੱਖ ਮੰਤਰੀ ਬਾਦਲ ਸਾਹਿਬ ਵੀ।
ਉਸੇ ਤਰ੍ਹਾਂ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਹਰ ਲੀਡਰ ਇਹਨੂੰ ਭੰਡਣ, ਮਤਲਬ ਇਹਦੇ ਹੱਕ 'ਚ ਲੱਗਿਆ ਸੀ ਕਿ ਲੈ ਵੀ ਇਹ ਤੋਂ ਵਧੀਆ ਕੋਈ ਪਾਲਿਸੀ ਨਹੀਂ। ਆਮ ਆਦਮੀ ਪਾਰਟੀ ਦੇ ਸਰਕਾਰ ਦੇ ਨੁਮਾਇੰਦੇ, ਮੰਤਰੀ, MLA ਸਭ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਦੇ ਸੀ, ਦਸਤਾਵੇਜ਼ ਲੈ ਲੈ ਕੇ ਬਿਆਨ ਕਰਦੇ ਸੀ, ਹੈਂ। ਪਰ ਅੱਜ ਸਵਾਲਾਂ ਤੋਂ ਭੱਜਦੇ ਨਜ਼ਰ ਆ ਰਹੇ ਨੇ। ਅੱਜ ਅਮਨ ਅਰੋੜਾ ਸਾਹਿਬ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਜੀ ਮੇਰੇ ਕੋਲ ਤਾਂ ਵਿਭਾਗ ਨਹੀਂ ਜੀ, ਮੈਨੂੰ ਕਾਹਨੂੰ ਪੁੱਛੀ ਜਾਂਦੇ ਹੋ। ਪਿਛਲੀ ਪ੍ਰੈਸ ਕਾਨਫਰੰਸ 'ਚ ਦਮ ਭਰ ਰਹੇ ਸੀ ਇਹੀ ਅਮਨ ਅਰੋੜਾ ਜੀ, ਬੜੇ ਦਸਤਾਵੇਜ਼ ਅੰਕੜਿਆਂ ਨਾਲ ਪੇਸ਼ ਕਰ ਰਹੇ ਸੀ ਆਪਣੇ ਆਪ ਨੂੰ ਸਾਰਾ ਕੁਝ, ਇਸ ਨੂੰ ਪੰਜਾਬ ਦੇ ਹਿੱਤ 'ਚ ਬਹੁਤ ਦੱਸ ਰਹੇ ਸੀ, ਤੇ ਅੱਜ ਫਿਰ ਇਹ ਤੋਂ ਕਿਉਂ ਕੰਨੀ ਕਤਰਾ ਗਏ?
ਬਿਲਕੁਲ।
ਤੇ ਗੋਇਲ ਸਾਹਿਬ ਵੀ ਕੁਝ ਅਜਿਹਾ ਹੀ ਵਰਤਾਰਾ ਕਰ ਰਹੇ ਸੀਗੇ ਜੀ ਦੇਖੋ ਜੀ ਇਹ ਤਾਂ ਫਾਇਦੇਮੰਦ ਸੀ ਜੀ। ਹੁਣ ਇਹਦਾ ਮਤਲਬ ਕਿ ਕਿਤੇ ਨਾ ਕਿਤੇ ਮੰਤਰੀਆਂ ਦੀ ਜ਼ਬਾਨ ਥਿਰਕਣ ਲੱਗੀ ਹੈ, MLA ਤੋਂ ਬਚਣ ਲੱਗੇ ਨੇ, ਤੇ ਮੈਨੂੰ ਤਾਂ ਇਹ ਵੀ ਪਤਾ ਲੱਗ ਰਿਹਾ ਕਿ ਕੁਝ ਲੀਡਰ ਇੱਥੋਂ ਦਿੱਲੀ ਨੂੰ ਵੀ ਰਵਾਨਾ ਹੋ ਗਏ ਨੇ। ਦੂਸਰੇ ਪਾਸੇ ਜੀ,
ਸਰ, ਮੈਂ ਇੱਥੇ ਸਵਾਲ ਲੈਣਾ ਚਾਹੁੰਦਾ ਜੀ, ਇੱਕ ਇੱਥੇ ਸਵਾਲ ਲੈਣਾ ਚਾਹੁੰਦਾ, ਜਦੋਂ ਪ੍ਰੈਸ ਕਾਨਫਰੰਸ ਹੁੰਦੀ ਆ, ਹੁਣ ਦੇਖ ਰਹੇ ਹਾਂ ਕੁਝ ਦਿਨਾਂ ਤੋਂ ਕਿ ਜਦੋਂ ਮੰਤਰੀ ਤੋਂ ਕਿਸੇ MLA ਤੋਂ ਪੁੱਛਿਆ ਜਾਂਦਾ ਹੈ ਕਿ ਇਸ ਦੇ ਕੀ ਫਾਇਦੇ ਹੋਣਗੇ, ਕੀ ਕਿਸਾਨ ਰਾਜੀ ਨੇ, ਤਾਂ ਉਹ ਸਕੱਤਰ ਦੇ ਅੱਗੇ ਸਾਰੀ ਗੱਲ ਸੁੱਟ ਦਿੰਦੇ ਆ। ਕੀ ਉਹਨਾਂ 'ਚ ਇੰਨਾ ਇਸ ਬਾਰੇ ਨੌਲੇਜ ਨਹੀਂ ਹੈ ਕਿ ਵੀ ਅਸਲ 'ਚ ਇਹ ਜਿਹੜੀ ਆ ਸਕੀਮ ਲਾਹੇਵੰਦ ਆ ਕਿਸਾਨਾਂ ਦੇ, ਜਾਂ ਫਿਰ ਉੱਪਰੋਂ ਫੋਨ ਆ ਰਹੇ ਨੇ ਕਿ ਤੁਸੀਂ ਲਾਗੂ ਹੀ ਕਰਵਾਉਣੀ ਆ ਸਕੀਮ?
ਪੰਜਾਬ 'ਚ ਐਮਐਲਏਆਂ ਨੂੰ ਤੇ ਇਹਨਾਂ ਦੇ ਜ਼ਿਲ੍ਹਾ ਪ੍ਰਧਾਨਾਂ ਨੂੰ ਤੇ ਇਹਨਾਂ ਦੇ ਮੁੱਢਲੀ ਕਤਾਰ ਦੇ ਲੀਡਰਾਂ ਨੂੰ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੇ ਟ੍ਰੇਨਿੰਗ ਦਿੱਤੀ ਹੈ ਲੈਂਡ ਪੂਲਿੰਗ ਦੇ ਪਾਲਿਸੀ ਦੇ ਮਾਮਲੇ 'ਚ।
ਜੀ ਜੀ।
ਉਹਨੇ ਟ੍ਰੇਨਿੰਗ ਦੇ ਕੇ ਤਿਆਰ ਕੀਤਾ ਕਿ ਤੁਸੀਂ ਜਾ ਕੇ ਪਿੰਡ-ਪਿੰਡ ਜਾਓ, ਗਲੀ-ਗਲੀ ਜਾਓ, ਮਹੱਲਾ-ਮਹੱਲਾ ਜਾਓ, ਕਿਸਾਨਾਂ ਨੂੰ ਸਮਝਾਓ।
ਹੂੰ
ਤੇ ਉਹ ਟ੍ਰੇਨਿੰਗ ਤੋਂ ਬਾਅਦ ਵੀ ਉਹ ਹੱਥ ਖੜੇ ਕਰ ਗਏ ਕਿ ਜੀ ਅਸੀਂ ਨਹੀਂ ਕੱਪੜੇ ਫੜਾਉਣੇ, ਅਸੀਂ ਨਹੀਂ ਜਾਣਾ ਜੀ, ਸਾਨੂੰ ਪਤਾ ਹੈ ਕਿ ਪੰਜਾਬ ਦੇ ਲੋਕ ਚੇਤਨ ਨੇ, ਇੱਥੇ ਇਕੱਲੇ ਜ਼ਮੀਨਾਂ ਵਾਲੇ ਨਹੀਂ, ਜਿਹੜੇ ਬੇਜ਼ਮੀਨੇ ਨੇ ਉਹ ਵੀ ਗਲ ਪੈ ਗਏ ਹੁਣ ਤਾਂ ਸਾਡੇ। ਇਹ ਤਾਂ ਪਿੰਡ ਉੱਜਣ ਦਾ ਮੁੱਦਾ ਬਣ ਗਿਆ ਜੀ ਪੰਜਾਬ 'ਚ, ਲੋਕਾਂ ਨੂੰ ਸਮਝ ਆ ਗਈ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਨਹੀਂ ਉਹ ਪਹਿਲਾਂ ਵੱਧ ਕਾਹਲੇ ਨੇ ਕਿ ਅਸੀਂ ਮਤੇ ਪਾਉਂਦੇ ਹਾਂ, ਵੜਨ ਨਾ ਇਹ। ਪਿੰਡਾਂ 'ਚ ਪੋਸਟਰ ਲੱਗ ਗਏ, ਬੈਨਰ ਲੱਗ ਗਏ ਕਿ ਸਾਡੇ 'ਚ ਨਾ ਆਇਓ। ਇਹ ਕਹਿੰਦੇ ਜੀ ਅਫਸਰਾਂ ਨੂੰ ਭੇਜ ਦਿਓ, ਅਸੀਂ ਨਾਲ ਚੱਲ ਜਾਂਗੇ, ਅਫਸਰ ਸਮਝਾ ਕੇ ਦੇਖ ਲੈਣ।
ਹੂੰ
ਇੱਥੋਂ ਤੱਕ ਸਥਿਤੀ ਬਣ ਗਈ। ਇਹਦਾ ਮਤਲਬ ਆਮ ਆਦਮੀ ਪਾਰਟੀ ਦੇ ਅੰਦਰ ਵੀ ਘਰ 'ਚ ਪਤਾ ਲੱਗ ਗਿਆ ਕਿ ਹੁਣ ਇਹਦਾ ਚੱਲਣਾ ਔਖਾ ਹੈ। ਤੇ ਹੁਣ ਦੇਖਣ ਵਾਲਾ ਸਵਾਲ, ਮੇਰਾ ਜਿਹੜਾ ਸਵਾਲ ਸੀਗਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਮੈਂ ਉਸੇ ਤੇ ਜੇ ਆਵਾਂ ਤਾਂ ਮੈਨੂੰ ਇਹ ਮੇਰਾ ਸਵਾਲ ਇਹ ਖੜਾ ਸਰਕਾਰ ਮੂਹਰੇ ਕਿ ਭਾਈ ਜਿਹੜਾ ਪਿਛਲੇ ਦਿਨਾਂ ਤੁਸੀਂ ਕਰਦੇ ਆ ਰਹੇ ਸੀ, ਫਿਰ ਅੱਜ ਰਾਤ ਨੂੰ ਵੀ ਉਹ ਕਾਰਵਾਈ ਪਾਉਣੀ ਹੈ ਕਿਸਾਨ ਜਥੇਬੰਦੀਆਂ ਤੇ?
ਹੂੰ ਬਿਲਕੁਲ
ਅੱਜ ਵੀ ਉਹ ਆਗੂ ਚੱਕਣੇ ਆ ਘਰਾਂ ਤੋਂ। ਤੇ ਪਰ ਇਹਨਾਂ ਨੂੰ ਅੱਜ ਇਹ ਵੀ ਪਤਾ ਕਿ ਅੱਜ ਆਗੂ ਚੱਕ ਲਈਏ ਤਾਂ ਵੀ ਲੋਕ ਦੇ ਲੋਕ ਪਿੰਡਾਂ ਚੋਂ ਨਿਕਲਣਗੇ ਸਵੇਰ ਨੂੰ।
ਬਿਲਕੁਲ ਜੀ,
ਇਸ ਲਈ ਉਹ ਹਿੰਮਤ ਕਰਨੀ ਔਖੀ ਹੋ ਜਾਣੀ ਹੈ ਕਿ ਸਾਡੀ ਗਿਣਤੀ ਮਿਣਤੀ ਘਟ ਜਾਣੀ ਹੈ। ਸ਼ਾਇਦ ਮੁੱਖ ਮੰਤਰੀ ਸਾਹਿਬ ਇਸ ਲਈ ਹਰ ਗੱਲ ਦੇ ਉੱਤੇ, ਰੁਜ਼ਗਾਰ ਦੀ ਗੱਲ ਤੇ ਪੁਲਿਸ ਦੀ ਗੱਲ ਕਰਦੇ ਕਿ ਪੁਲਿਸ ਹੋਰ ਭਰਤੀ ਕਰਾਂਗੇ। ਸ਼ਾਇਦ ਇਹਨਾਂ ਨੂੰ ਲੱਗਦਾ ਕਿ ਅਜੇ ਉਨੀ ਪੁਲਿਸ ਹੋਈ ਨਹੀਂ ਜਿਹੜੀ ਸਾਰੇ ਪੰਜਾਬ ਨੂੰ ਕੰਟਰੋਲ ਕਰ ਸਕੇ। ਭਰਾਵਾ, ਪੁਲਿਸ ਵੱਧ ਦੀ ਲੋੜ ਉੱਥੇ ਪੈਂਦੀ ਹੁੰਦੀ ਹੈ ਜਿੱਥੇ ਸਰਕਾਰਾਂ ਕੰਮ ਨਾ ਕਰਦੀਆਂ ਹੋਣ, ਜਿੱਥੇ ਅਮਨ ਕਾਨੂੰਨ ਦੀ ਸਥਿਤੀ ਨਾ ਹੋਵੇ।
ਬਿਲਕੁਲ
ਨਹੀਂ ਤਾਂ ਪੁਲਿਸ ਦੀ ਗਿਣਤੀ ਘੱਟ ਹੋਣੀ ਚਾਹੀਦੀ ਹੈ। ਪੰਜਾਬ ਦੀ ਜਿੰਨੀ ਜਨਸੰਖਿਆ ਹੈ ਉਹਦੇ ਹਿਸਾਬ ਨਾਲ ਜਿੰਨੀ ਔਸਤ ਸਾਡੇ ਕੋਲ ਪੁਲਿਸ ਹੈ, ਦੇਸ਼ ਦੇ ਸਾਰੇ ਸੂਬਿਆਂ ਨਾਲੋਂ ਵੱਧ ਸਾਡੇ ਕੋਲ ਪੁਲਿਸ ਹੈ ਉਸ ਐਵਰੇਜ ਦੇ ਹਿਸਾਬ ਨਾਲ, ਸਾਡੇ ਕੁੱਲ ਜਨਸੰਖਿਆ ਦੇ ਹਿਸਾਬ ਨਾਲ।
ਜੀ ਜੀ।
ਸੋ ਤੇ ਤੁਸੀਂ ਅਜੇ ਵੀ ਪੁਲਿਸ ਵਧਾਉਣ ਦੀ ਗੱਲ ਕਰਦੇ ਹੋ, ਇਹਦਾ ਮਤਲਬ ਨਲਾਇਕੀ ਹੁੰਦੀ ਹੈ ਜੇ ਤੁਹਾਨੂੰ ਪੁਲਿਸ ਵਧਾਉਣੀ ਪਵੇ ਤੇ ਤੁਸੀਂ ਇਹਨੂੰ ਪ੍ਰਾਪਤੀ ਵਜੋਂ ਲੈਣ ਨੂੰ ਫਿਰਦੇ ਹੋ।
ਹੂੰ
ਅਸਲ 'ਚ ਤੁਸੀਂ ਡੰਡੇ ਦੇ ਜ਼ੋਰ ਤੇ ਸੂਬਾ ਚਲਾਉਣਾ ਚਾਹੁੰਦੇ ਹੋ। ਤੇ ਇਸ ਲਈ ਜਿਹੜੀ ਗਲਤੀ ਕੀ ਨਰਿੰਦਰ ਮੋਦੀ ਨੇ ਕੀਤੀ, ਭਗਵੰਤ ਮਾਨ ਦੀ ਸਰਕਾਰ ਉਹੀ ਗਲਤੀ ਕਰਨ ਜਾ ਰਹੀ ਹੈ। ਜੇ ਉਹ ਤੋਂ ਅੰਬਾਨੀਆਂ ਅਡਾਨੀਆਂ ਨੇ ਕਰਾਏ ਸੀ ਤਿੰਨ ਖੇਤੀ ਕਾਨੂੰਨ, ਇੱਥੇ ਕੀ ਕੇਜਰੀਵਾਲ, ਮਨੀਸ਼ ਸਿਸੋਦੀਆ ਜਾਂ ਲੈਂਡ ਮਾਫੀਆ ਦੇ ਕੋਈ ਹੋਰ ਬੰਦੇ ਜਾਂ ਦਿੱਲੀ ਵਾਲੇ ਕੋਈ ਧਿਰ ਕਰਾ ਰਹੀ ਹੈ? ਕੌਣ ਕਰਾ ਰਹੀ ਹੈ? ਸੋ ਸਵੇਰ ਨੂੰ ਟਰੈਕਟਰ ਮਾਰਚ ਤੇ ਝੰਡਾ ਮਾਰਚ ਦੇ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਖਾਸੀਆਂ ਜਥੇਬੰਦੀਆਂ ਇੱਕ ਝੰਡੇ ਥੱਲੇ ਵੀ ਆ ਜਾਣਗੀਆਂ। ਅੱਜ ਡੱਲੇਵਾਲ ਹੋਰੀਂ ਵੀ ਚੰਡੀਗੜ੍ਹ 'ਚ ਬੋਲ ਰਹੇ ਸੀ, ਪੰਨੂ ਪੰਧੇਰ ਉਹਨਾਂ ਨੇ ਵੀ ਕੱਲ੍ਹ ਅੰਮ੍ਰਿਤਸਰ 'ਚ ਲਾਇਆ ਧਰਨਾ, ਤੇ ਰਾਜਨੀਤਿਕ ਪਾਰਟੀਆਂ ਵੀ ਲਗਭਗ akali dal ਤਾਂ ਲਗਾਤਾਰ ਕਹਿੰਦਾ ਜੀ ਨਾਲ ਹੈ, ਕਾਂਗਰਸ ਬੋਲਣ ਲੱਗ ਪਈ, ਬੀਜੇਪੀ ਇਸ ਮੁੱਦੇ ਤੇ ਜਿਹੜੀ ਆਪ ਉੱਥੇ ਉਲਟ ਖੜੀ ਸੀ ਕਿਸਾਨਾਂ ਦੇ, ਉਹ ਬੋਲ ਰਹੀ ਹੈ। ਮਤਲਬ ਰਾਜਨੀਤਿਕ ਧਿਰਾਂ ਨੂੰ ਜਿੱਥੇ ਵੋਟ ਦਿਖਦੀ ਹੈ ਉੱਥੇ ਬੋਲਣ ਲੱਗ ਜਾਂਦੇ ਨੇ। ਸੋ ਲੈਂਡ ਪੂਲਿੰਗ ਦਾ ਮੁੱਦਾ ਸਵੇਰ ਨੂੰ ਸਪਸ਼ਟ ਹੋ ਜਾਏਗਾ ਕਿ ਪੰਜਾਬ ਕਿਵੇਂ ਉਹਦੀ ਪਹਿਲਕਦਮੀ ਕਰ ਰਿਹਾ। ਸਵੇਰ ਨੂੰ 164 ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਜ਼ਮੀਨ ਲਈ ਜਾਣੀ ਹੈ ਉਹਨਾਂ 'ਚ ਟਰੈਕਟਰ ਤੇ ਝੰਡਾ ਮਾਰਚ ਹੋਣਾ।
ਜਿੱਥੇ ਭਲਕੇ ਟਰੈਕਟਰ ਮਾਰਚ ਹੋਣਾ ਹੈ, ਕਿਸਾਨਾਂ ਨੇ ਤਿਆਰੀ ਖਿੱਚ ਰੱਖੀ ਹੈ, ਤਾਂ ਦੂਜੇ ਪਾਸੇ ਹੀ ਇਸ ਸਭ ਦੇ ਦਰਮਿਆਨ ਅਹਿਮ ਜਾਣਕਾਰੀ ਜਿਹੜੀ ਆ ਉਹ ਸਾਹਮਣੇ ਆਈ ਆ ਪੰਜਾਬ ਸਰਕਾਰ ਤੋਂ ਕਿ ਪੰਜਾਬ ਕੈਬਨਿਟ ਮੀਟਿੰਗ ਹੋਏਗੀ ਸਵੇਰੇ 10 ਵਜੇ। ਕਿਵੇਂ ਦੇਖਦੇ ਹੋ ਕਿ ਇਸੇ ਜਿਹੜੀ ਆ ਲੈਂਡ ਪੂਲਿੰਗ ਤੇ ਗੱਲਬਾਤ ਹੋ ਸਕਦੀ ਹੈ, ਜਾਂ ਫਿਰ ਬਾਰ-ਬਾਰ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਹਰ ਦੂਜੇ ਜਾਂ ਤੀਜੇ ਦਿਨ ਕੈਬਨਿਟ ਦੀ ਮੀਟਿੰਗ ਹੋ ਰਹੀ ਆ, ਅਜਿਹਾ ਕੀ ਮਸਲਾ ਉਲਝ ਗਿਆ ਕਿ ਬਾਰ-ਬਾਰ ਜਿਹੜੀ ਆ ਕੈਬਨਿਟ ਮੀਟਿੰਗ ਬੁਲਾਉਣੀ ਪੈ ਰਹੀ ਆ, ਕਿ ਜਿਹੜੇ ਕਈ ਕਈ ਮਹੀਨੇ ਪਹਿਲਾਂ ਕੈਬਨਿਟ ਦੀ ਮੀਟਿੰਗ ਨਹੀਂ ਕਰਦੇ ਸੀਗੇ? ਜੀ
ਸਾਡੇ ਸਾਲਾਂ ਦੇ ਵਿੱਚ 6-6 ਮਹੀਨਿਆਂ 'ਚ ਬੈਠਕ ਨਹੀਂ ਕੀਤੀ, ਤੇ ਹੁਣ ਲਗਭਗ ਤੀਏ ਦਿਨ ਹਫ਼ਤੇ 'ਚ ਤਿੰਨ ਤਿੰਨ ਬੈਠਕਾਂ ਹੋਣ ਲੱਗ ਪਈਆਂ ਕੈਬਨਿਟ ਦੀਆਂ।
ਬਿਲਕੁਲ ਜੀ।
ਮਤਲਬ ਕੈਬਨਿਟ ਦੀ ਬੈਠਕ ਇਹ ਹੁੰਦਾ ਹੈ ਕਿ ਤੁਸੀਂ ਜਦੋਂ 5-7 ਕੋਈ ਮਾਮਲੇ ਹੋ ਗਏ, ਉਹਨਾਂ ਨੂੰ ਇਕੱਠਿਆਂ ਲੈ ਕੇ ਮਹੀਨੇ ਬਾਅਦ ਬਾਅਦ ਚ ਲਓ, ਤੇ ਪਰ ਤੁਸੀਂ ਹਰ ਰੋਜ਼ ਇੱਕ ਮੁੱਦਾ ਲੈ ਕੇ, ਇੱਕ ਤਾਂ ਇਹਨਾਂ ਨੂੰ ਮੀਡੀਆ 'ਚ ਰਹਿਣ ਦਾ ਸਵਾਦ ਹੈ ਕਿ ਹਰ ਰੋਜ਼ ਇੱਕ ਮੁੱਦੇ ਤੇ ਗੱਲ ਕਰਾਂਗੇ, ਉਹ ਚਰਚਾ ਚਾਹਾਂਗੇ, ਫਿਰ ਖਬਰਾਂ 'ਚ ਛਪਾਂਗੇ, ਫਿਰ ਪਹਿਲੇ ਪੰਨੇ ਤੇ ਆਊਗੀ, ਫਿਰ ਚਾਰ ਮੂਹਰੇ ਮਾਈਕ ਆਊਗਾ, ਹੈ ਨਾ।
ਜੀ
ਦੂਸਰਾ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਨਾ ਕਿ ਜੀ ਮੰਤਰੀਆਂ ਨੂੰ ਸਮਝ ਨਹੀਂ ਜਾਂ ਸਾਰਾ ਕੁਝ ਉੱਧਰ ਸਿੱਟਦੇ ਨੇ, ਕੈਬਨਿਟ ਦੀ ਬੈਠਕ 'ਚ ਇਹ ਲੈਂਡ ਪੂਲਿੰਗ ਪਾਲਿਸੀ ਪਾਸ ਕੀਤੀ ਹੈ ਤੇ ਫਿਰ ਹਰ ਮੰਤਰੀ ਨੂੰ ਜਾਣੂ ਹੋਣਾ ਜ਼ਰੂਰੀ ਹੈ ਜੀ, ਫਿਰ ਹਰ ਇੱਕ ਮੰਤਰੀ ਨੂੰ ਪਤਾ ਹੋਣਾ ਜ਼ਰੂਰੀ ਹੈ ਉਹਦੇ ਬਾਰੇ ਕੀ ਹੈ।
ਬਿਲਕੁਲ
ਤੇ ਇਹ ਇੱਕ ਨਵਾਂ ਫਾਰਮੂਲਾ ਕਿ ਵਿਧਾਨ ਸਭਾ ਦੇ ਵਿੱਚ ਹੋਵੇ ਸੈਸ਼ਨ ਤਾਂ ਉੱਥੇ ਜਿਹੜੀ ਪਾਲਿਸੀ ਲਿਆਉਣੀ ਆ ਉਹਦਾ ਖਰੜਾ ਨਹੀਂ ਦਿੰਦੇ ਸਾਰੇ ਮੈਂਬਰਾਂ ਨੂੰ, ਤੇ ਕੈਬਨਿਟ ਦੀ ਬੈਠਕ ਹੋਵੇ ਤੇ ਉਹਦਾ ਏਜੰਡਾ ਨਹੀਂ ਜਾਰੀ ਕਰਦੇ। ਨਹੀਂ ਤਾਂ ਇੱਕ ਦਿਨ ਪਹਿਲਾਂ ਏਜੰਡਾ ਆ ਜਾਂਦਾ ਹੈ, ਮੰਤਰੀਆਂ ਕੋਲ ਚਲਾ ਜਾਂਦਾ, ਸਵੇਰ ਨੂੰ ਉਹਦੇ ਹਿਸਾਬ ਨਾਲ ਤਿਆਰੀ ਕਰਕੇ ਆਉਂਦੇ ਆ ਕਿ ਜਿਹੜਾ ਮੁੱਦਿਆਂ ਤੇ ਗੱਲ ਹੋਣੀ ਉਹਦੀ। ਇੱਥੇ ਏਜੰਡਾ ਵੀ ਅੰਦਰ ਬੈਠ ਕੇ ਦੱਸਦੇ ਨੇ। ਅਸਲ 'ਚ ਏਜੰਡਾ ਦਿੱਲੀ ਤੋਂ ਆਉਂਦਾ ਤੇ ਅੱਜ ਰਾਤ ਨੂੰ ਦਿੱਲੀ ਦੇ ਵਿੱਚ ਇੱਕ ਗੁਪਤ ਤੇ ਅਹਿਮ ਬੈਠਕ ਹੋਣ ਜਾ ਰਹੀ ਹੈ।
ਜੀ।
ਪੰਜਾਬ ਚੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਸਾਹਿਬ ਮਨੀਸ਼ ਸਿਸੋਦੀਆ ਜੀ, ਸਹਾਇਕ ਇੰਚਾਰਜ ਸਾਹਿਬ ਸਤਿੰਦਰ ਜੈਨ ਜੀ 2 ਦਿਨਾਂ ਦੇ ਫਰਾਰ ਨੇ, ਪਿਛਲੇ 2 ਦਿਨਾਂ ਤੋਂ ਦਿੱਲੀ ਪਹੁੰਚੇ ਹੋਏ ਨੇ।
ਹੂੰ
ਸੋ ਮੈਨੂੰ ਲੱਗਦਾ ਜਾਂ ਤਾਂ ਉਹ ਡਰ ਕੇ ਇੱਥੋਂ ਖਿਸਕ ਗਏ, ਜਾਂ ਉਹਨਾਂ ਨੂੰ ਲੱਗਦਾ ਕਿ ਦਿੱਲੀ ਜਾ ਕੇ ਕੋਈ ਗੁੰਡ ਧੁੱਪ ਕਰੀਏ ਵੀ ਇਹ ਤਾਂ ਕਿਤੇ ਮੋਦੀ ਵਾਲੀ ਨਾ ਹੋਵੇ,
ਹੂੰ
ਤੇ ਇਸ ਲਈ ਅੱਜ ਰਾਤ ਨੂੰ ਉਹ ਬੈਠਕ ਹੋਏਗੀ। ਉਸ ਬੈਠਕ 'ਚ ਜੋ ਫੈਸਲਾ ਹੋਏਗਾ ਉਹ ਫੈਸਲਾ ਸਵੇਰ ਨੂੰ ਸਕ੍ਰਿਪਟ ਪੜ੍ਹਨ ਲਈ ਮੁੱਖ ਮੰਤਰੀ ਸਾਹਿਬ ਦੀ ਕੈਬਨਿਟ 'ਚ ਆਏਗਾ, ਇਹ ਦਾਅਵਾ ਹੈ ਮੇਰਾ।
ਜੀ।
ਹੁਣ ਅੱਜ ਨਹੀਂ ਤਾਂ ਕੱਲ੍ਹ ਨੂੰ, ਕੱਲ੍ਹ ਨੂੰ ਤਾਂ ਪਰਸੋਂ ਪਾਲਿਸੀ ਤਾਂ ਵਾਪਸ ਲੈਣੀ ਪੈਣੀ ਹੈ। ਇਹ ਤਾਂ ਇਹਨਾਂ ਨੂੰ ਨੰਗਾ ਚਿੱਟਾ ਦਿਖਣ ਲੱਗਿਆ। ਮਾਲਵਿੰਦਰ ਕੰਗ ਹੋਰਾਂ ਦੇ ਟਵੀਟ ਤੋਂ ਬਾਅਦ ਲੱਗਾ ਸੀ ਕਿ ਸ਼ਾਇਦ ਆਮ ਆਦਮੀ ਪਾਰਟੀ ਨੂੰ ਰਾਹ ਲੱਭ ਗਿਆ, ਸ਼ਾਇਦ ਵਾਪਸ ਮੁੜਨ ਦਾ ਇਹ ਤਰੀਕਾ ਅਪਣਾ ਰਹੇ ਨੇ ਕਿ ਆਪਣੇ ਲੀਡਰ ਕਹਿਣ ਲੱਗ ਪਏ ਜੀ ਅਸੀਂ ਇਸ ਲਈ ਲੀਡਰਾਂ ਦੀ ਸੁਣ ਲਈ।
ਜੀ।
ਅਸਲ 'ਚ ਇਹਨਾਂ ਨੂੰ ਵੋਟ ਬੈਂਕ ਖਿਸਕਦਾ ਦਿਖਣ ਲੱਗ ਪਿਆ।
ਤੇ ਹੁਣ ਇਸ ਲਈ ਇੰਨੀ ਛੇਤੀ ਤਾਂ ਨਹੀਂ ਸੰਭਵ ਲੱਗਦਾ ਕਿ ਹਾਂ ਸਵੇਰੇ ਹੀ ਕੱਲ੍ਹ ਨੂੰ ਫੈਸਲਾ ਲੈਣ। ਬਾਕੀ ਜਿਹੇ ਜਿਹੀ ਇਹਨਾਂ ਦੀ ਆਦਤ ਹੈ, ਪਿਛਲੇ ਯੂ ਟਰਨ ਦਾ ਜੇ ਰਿਕਾਰਡ ਦੇਖੋ ਤਾਂ ਕਦੇ ਵੀ ਯੂ ਟਰਨ ਮਾਰ ਸਕਦੇ ਆ, ਕਿਤੋਂ ਵੀ ਮਾਰ ਸਕਦੇ, ਜਿੱਥੇ ਯੂ ਟਰਨ ਨਾ ਵੀ ਹੋਵੇ ਉੱਥੋਂ ਵੀ ਵਾਪਸ ਮੋੜਾ ਕੱਟ ਸਕਦੇ, ਚਾਹੇ ਸਿੰਗਲ ਵੇ ਹੀ ਹੋਵੇ।
ਜੀ।
ਪਰ ਅੱਜ ਦਿੱਲੀ 'ਚ ਜੋ ਮੰਥਨ ਹੋਊਗਾ ਉਹਦੇ ਅਨੁਸਾਰ ਸਵੇਰੇ ਕੈਬਨਿਟ 'ਚ ਫੈਸਲਾ ਹੋਊਗਾ। ਪਿਛਲੀਆਂ ਕਈ ਬੈਠਕਾਂ, ਇੱਥੋਂ ਤੱਕ ਕਿ ਵਿਧਾਨ ਸਭਾ ਦਾ ਸੈਸ਼ਨ ਵੀ 2 ਦਿਨ ਦਾ, ਜਿਹੜੇ ਏਜੰਡੇ ਲਈ ਬੁਲਾਇਆ ਜਾਂਦਾ ਸੀ ਉਹ ਏਜੰਡਾ ਜਦੋਂ ਦਿੱਲੀ ਤੋਂ ਪਾਸ ਹੋ ਕੇ ਨਹੀਂ ਆਉਂਦਾ ਸੀ ਤਾਂ ਸੱਜੇ ਖੱਬੇ ਹੁੰਦੇ ਸੀ ਇਹ। ਸੋ ਹੁਣ ਪਤਾ ਨਹੀਂ ਜੀ ਸਵੇਰੇ ਕੀ ਲੈਂਡ ਪੂਲਿੰਗ ਹੈ ਏਜੰਡਾ ਜਾਂ ਕੁਝ ਹੋਰ ਹੈ, ਜਾਂ ਉਹ ਲੋਕਲ ਲਵਾਉਣਾ ਕੁਝ ਹੋਰ ਹੈ। ਸੋ ਜਾਂ ਇਹ ਹੈ ਕਿ ਇਕੱਲਾ ਲੁਧਿਆਣੇ ਵਾਲੀ ਜ਼ਮੀਨ ਅੱਜ ਛੱਡ ਲਓ, ਬਾਕੀ ਥਾਵਾਂ ਤੇ ਚਲੇ ਜਾਓ ਅਜੇ, ਕਿ ਉਹ ਥੋੜੇ ਪਿੰਡ ਨੇ, ਛੋਟੇ ਛੋਟੇ ਪਿੰਡ ਨੇ, ਇਕੱਲੇ ਕਾਰੇ ਪਿੰਡ ਨੇ, ਉਹ ਕੰਟਰੋਲ ਕਰ ਲਓ। ਲੁਧਿਆਣਾ ਇਕੱਠਿਆਂ ਕੰਟਰੋਲ ਕਰਨਾ ਔਖਾ ਹੋ ਰਿਹਾ ਹੁਣ। ਪਰ ਜਨਾਬ ਜੇ ਤੁਸੀਂ ਪਹਿਲਾਂ ਇਕੱਲੇ ਛੋਟੇ ਛੋਟੇ ਪਿੰਡਾਂ 'ਚ ਆਉਂਦੇ ਫੇਰ ਸ਼ਾਇਦ ਤੁਹਾਡਾ ਇਹ ਤਰੀਕਾਕਾਰ ਚੱਲ ਵੀ ਜਾਂਦਾ। ਹੁਣ ਤਾਂ ਚਾਹੇ ਇੱਕ ਪਿੰਡ ਦੇ ਵਿੱਚ ਕਿਸੇ ਇੱਕ ਵਿੱਘਾ ਜ਼ਮੀਨ ਲੈਣ ਵੀ ਚੱਲ ਜਾਓ, ਹੁਣ ਜ਼ਮੀਨ ਨਹੀਂ ਏਦਾਂ ਮਿਲਦੀ। ਪੰਜਾਬ ਇਹਦੇ ਲਈ ਤਿਆਰ ਖੜਾ। ਸਵੇਰ ਨੂੰ ਕੈਬਨਿਟ ਦੀ ਬੈਠਕ ਦੇ ਉੱਤੇ ਦੇਖਦੇ ਹਾਂ ਕੀ ਮੰਥਨ ਹੁੰਦਾ, ਪਰ ਉਹ ਮੰਥਨ ਦਿਖਾਉਣ ਨੂੰ ਹੋਏਗਾ, ਫੈਸਲਾ ਦਿੱਲੀ ਤੋਂ ਆਏਗਾ।
ਲੋਕ ਸਭਾ ਦਾ ਸੈਸ਼ਨ ਚੱਲ ਰਿਹਾ, ਜਿਸ ਵਿੱਚ ਕਿ ਅਹਿਮ ਮੁੱਦਾ ਪਹਿਲਗਾਮ ਹਮਲਾ, ਉਸ ਤੇ ਚਰਚਾ ਚੱਲ ਰਹੀ ਹੈ ਤੇ ਖੂਬ ਉਸ ਤੇ ਗਾਹ ਵੀ ਜਿਹੜਾ ਪਿਆ, ਉਹ ਕਾਫੀ ਰੌਲਾ ਰੱਪਾ ਪਿਆ। ਕਿਵੇਂ ਦੇਖਦੇ ਹੋ ਇਸ ਸਭ ਨੂੰ? ਇੱਕ ਪਾਸੇ ਅਮਿਤ ਸ਼ਾਹ ਬੀਤੇ ਕੱਲ ਹੀ ਜਿਹੜੇ ਸ਼੍ਰੀਨਗਰ 'ਚ ਜਿਹੜੇ ਤਿੰਨ ਅੱਤਵਾਦੀ ਮਾਰੇ ਗਏ ਉਹਨਾਂ ਨੂੰ ਲੈ ਕੇ ਸਬੂਤ ਪੇਸ਼ ਕਰ ਰਹੇ ਆ ਕਿ ਅਸੀਂ ਉਹ ਅੱਤਵਾਦੀ ਢੇਰ ਕਰ ਦਿੱਤੇ। ਪੀ ਚਿਦੰਬਰਮ ਵੱਲੋਂ ਜੋ ਸਵਾਲ ਪੁੱਛਿਆ ਗਿਆ ਸੀ ਕਿ ਉਹ ਪਾਕਿਸਤਾਨ ਤੋਂ ਆਏ ਸੀ, ਅਸੀਂ ਉਹਨਾਂ ਦੇ ਵੋਟਰ ਕਾਰਡ ਵੀ ਜਿਹੜੇ ਆ ਪ੍ਰਾਪਤ ਕਰ ਲਏ, ਇੱਥੋਂ ਤੱਕ ਦਾਅਵਾ ਠੋਕਿਆ ਜਾ ਰਿਹਾ। ਕੀ ਲੱਗਦਾ ਹੈ ਕਿ ਪਹਿਲਗਾਮ ਹਮਲਾ ਸਰਕਾਰ ਦੀ ਵੱਡੀ ਗਲਤੀ ਹੈ ਕਿ ਖੂਫੀਆ ਏਜੰਸੀਆਂ ਨੂੰ ਉਹ ਪਹਿਲਾਂ ਹੀ ਇਸ ਤਰੀਕੇ ਨਾਲ ਜਿਹੜੇ ਆ ਨਹੀਂ ਚਲਾ ਰਹੀ ਆ ਕਿ ਉਹਨਾਂ ਨੂੰ ਐਡਾ ਹਮਲਾ ਜਿਹੜਾ ਹੋਣ ਬਾਰੇ ਨਹੀਂ ਪਤਾ ਲੱਗਿਆ ਤੇ ਉੱਥੇ ਕੁਝ ਹੀ ਦੂਰੀ ਤੇ ਉਹ ਜਿਹੜੇ ਅੱਤਵਾਦੀ ਮਿਲ ਜਾਂਦੇ ਆ, ਤਾਂ ਫਿਰ ਇੰਨਾ ਟਾਈਮ ਕਿਉਂ ਲੱਗ ਗਿਆ ਜੀ?
ਦੇਖੋ, ਮੈਨੂੰ ਲੱਗਦਾ ਜੇ ਕੇਂਦਰ ਸਰਕਾਰ ਇਹ ਚਰਚਾ ਪਹਿਲੇ ਦਿਨੇ ਕਰ ਲੈਂਦੀ ਜਿੱਦਣ ਇਹ ਘਟਨਾ ਵਾਪਰੀ ਸੀ, ਉਸ ਤੋਂ ਬਾਅਦ ਇਹ ਹਫ਼ਤੇ ਖੰਡ ਚਰਚਾ ਕਰ ਲੈਂਦੀ, ਫਿਰ ਸ਼ਾਇਦ ਹਫ਼ਤੇ ਖੰਡ 'ਚ ਮਾਰੇ ਜਾਂਦੇ। ਇਹ ਕਮਾਲ ਦੀ, ਜਦੋਂ ਚਰਚਾ ਸ਼ੁਰੂ ਹੁੰਦੀ ਹੈ ਤਦੇ ਉਹ ਮਾਰੇ ਜਾਂਦੇ ਨੇ, ਉਹ ਤੋਂ ਪਹਿਲਾਂ ਇਹਨਾਂ ਨੂੰ ਇਹ ਪੂਰਾ ਫਿਲਮੀ ਦ੍ਰਿਸ਼ ਨਹੀਂ ਲੱਗਦਾ? ਪਹਿਲੀ ਨਜ਼ਰੇ ਦੇਖਿਆ ਫਿਲਮ ਵਾਲਾ ਸੀਨ ਹੈ ਕਿ ਉਧਰ ਐਨਕਾਊਂਟਰ ਹੋਇਆ ਤੇ ਉਧਰ ਬਿਆਨ ਦੇਣ ਲਈ ਤੁਸੀਂ ਸੰਸਦ 'ਚ ਖੜੇ ਹੋ।
ਬਿਲਕੁਲ।
ਕਮਾਲ ਹੈ ਜੀ। ਦੇਸ਼ ਦੇ ਗ੍ਰਹਿ ਜੀ ਕਹਿ ਰਹੇ ਨੇ ਕਿ ਜੀ ਸਾਨੂੰ ਜਾਣਕਾਰੀ ਤਾਂ ਕੱਲ ਮਿਲ ਗਈ ਸੀ ਕਿ ਉਹ ਬੰਦੇ ਨੇ ਜਿਨ੍ਹਾਂ ਨੇ ਹਮਲਾ ਕੀਤਾ, ਪਰ ਜਦੋਂ ਤੱਕ ਸਾਡੀ ਤਸੱਲੀ ਨਹੀਂ ਤਦ ਤੱਕ ਅਸੀਂ ਬੋਲੇ ਨਹੀਂ।
ਉਸੇ ਤੇ ਚਰਚਾ।
ਅਸੀਂ ਜੀ ਉਹ ਹਥਿਆਰ ਟੈਸਟ ਕਰਾ ਲਏ, ਅਸੀਂ ਗੋਲੀ ਟੈਸਟ ਕਰਾ ਲਈ, ਚੰਡੀਗੜ੍ਹ ਲੈਬ ਚੋਂ ਪਤਾ ਕਰਾ ਲਿਆ, ਹੁਣ ਸਾਨੂੰ ਪੁਖਤਾ ਜਾਣਕਾਰੀ ਹੈ ਉਹੀ ਬੰਦੇ ਨੇ, ਸ਼ਨਾਖਤ ਵੀ ਕਰਾ ਲਈ, ਇਸ ਲਈ ਜੀ ਅਸੀਂ ਉਹ ਅੱਤਵਾਦੀ ਮਾਰ ਮੁਕਾਏ ਜਿਨ੍ਹਾਂ ਨੇ ਹਮਲਾ ਕੀਤਾ ਸੀ। ਉਹ ਭਰਾਵਾ, ਜੇ ਅੱਤਵਾਦੀ ਇੱਥੇ ਹੀ ਲੁਕੇ ਸੀ ਫਿਰ ਪਾਕਿਸਤਾਨ 'ਚ ਕੀ ਕਰਨ ਗਏ ਸੀ ਤੁਸੀਂ?
ਬਿਲਕੁਲ।
ਫਿਰ ਉਦਣ ਦੇ ਇੱਥੇ ਕੀ ਕਰਦੇ ਨੇ ਇੰਨੇ ਦਿਨਾਂ ਦੀ ਤੁਹਾਡੀ? ਪਹਿਲਾਂ ਤਾਂ ਨਰਿੰਦਰ ਮੋਦੀ ਜੀ ਦਾ ਦੌਰਾ ਤੈਅ ਸੀ ਪਹਿਲਗਾਮ ਦੇ ਵਿੱਚ, ਤੇ ਉਹ ਰੱਦ ਇਹੀ ਕਹਿ ਕੇ ਇਹਨਾਂ ਏਜੰਸੀਆਂ ਨੇ ਕਰਾਇਆ ਕਿ ਸਾਨੂੰ ਇਨਪੁਟ ਮਿਲ ਰਿਹਾ ਸੀ ਕਿ ਕੋਈ ਹਮਲਾ ਹੋ ਸਕਦਾ, ਪਰ ਦਰੁਸਤ ਇਹ ਨਹੀਂ ਸੀ ਕਿ ਕਿੱਥੇ ਹੋ ਸਕਦਾ, ਕਦੋਂ ਹੋ ਸਕਦਾ।
ਹੂੰ
ਇਸ ਲਈ ਮੋਦੀ ਦਾ ਦੌਰਾ ਰੱਦ ਕਰਾਤਾ ਤੇ ਲੋਕ ਝੋਕ ਤੇ ਲੋਕ ਜਾਂਦੇ ਤਾਂ ਜਾਣ। ਜੇ ਤੁਹਾਡੇ ਕੋਲ ਇਨਪੁਟ ਸੀ ਤਾਂ ਫਿਰ ਉੱਥੇ ਲੋਕ ਕਿਉਂ ਨਹੀਂ ਰੋਕੇ?
ਹੂੰ
ਤੇ ਜਿੱਥੇ ਭੀੜ ਇਕੱਠੀ ਹੁੰਦੀ ਸੀ ਉੱਥੇ ਸਿਕਿਉਰਿਟੀ ਕਿਉਂ ਨਹੀਂ ਸੀ, ਸੁਰੱਖਿਆ ਦਸਤੇ ਕਿਉਂ ਨਹੀਂ ਸੀ? ਤੇ ਫਿਰ ਉਸ ਤੋਂ ਬਾਅਦ ਜੇ ਤੁਹਾਡੀ ਉਹ ਨਲਾਇਕੀ ਸਾਬਤ ਹੋਈ ਤੇ ਘਟਨਾ ਤੋਂ ਬਾਅਦ ਉਹ ਤੁਹਾਡੇ ਹੀ ਮੁਲਕ 'ਚ ਲੁਕੇ ਬੈਠੇ ਆ। ਹੁਣ ਤਾਂ ਵੀ ਉਹ ਧਾਰਾ 370 ਵੀ ਨਹੀਂ ਹੈਗੀ, ਹੁਣ ਤਾਂ ਉਹ ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਤੁਹਾਡੇ ਕੰਟਰੋਲ 'ਚ ਹੈ, ਤੇ ਤਾਂ ਵੀ ਉਹ ਤੁਹਾਡੀ ਛਤਰ ਛਾਇਆ 'ਚ ਬੈਠੇ ਆ।
ਬਿਲਕੁਲ
ਫਿਰ ਤਾਂ ਇਹ ਸਵਾਲ ਦਾ ਜਵਾਬ ਕਿਹਨੇ ਦੇਣਾ? ਤੇ ਕਮਾਲ ਹੈ, ਅਗਲੇ ਕਹਿੰਦੇ ਜੀ ਕਿ ਸਾਨੂੰ ਇਹ ਤਾਂ ਦੱਸ ਦਿਓ ਕਿ ਅਸੀਂ ਨੁਕਸਾਨੇ ਕਿੰਨੇ ਗਏ। ਕਹਿੰਦੇ ਜੀ ਜਦੋਂ ਨਤੀਜੇ ਦੇਖਣੇ ਹੋਣ ਫਿਰ ਨੁਕਸਾਨ ਨਹੀਂ ਦੇਖੀਦਾ, ਜਦੋਂ ਪੇਪਰਾਂ ਦੇ ਨਤੀਜੇ ਦੇਖਣੇ ਹੋਣ ਕਿ ਰਿਜ਼ਲਟ ਕਿਹੋ ਜਿਹਾ ਆਇਆ ਫਿਰ ਰਿਜ਼ਲਟ ਦੇਖੀਦਾ, ਪੈਨਸਲਾਂ ਕਿੰਨੀਆਂ ਟੁੱਟੀਆਂ, ਪੈਨ ਕਿੰਨੇ ਖੋਏ, ਕਹਿੰਦੇ ਫਿਰ ਇਹ ਨਹੀਂ ਦੇਖੀਦਾ। ਇਹ ਦੇਸ਼ ਦਾ ਰੱਖਿਆ ਮੰਤਰੀ ਕਹਿ ਰਿਹਾ ਭਾਰਤ ਦੀ ਸੰਸਦ 'ਚ ਖੜ ਕੇ।
ਬਿਲਕੁਲ
ਇੱਥੋਂ ਹਿਸਾਬ ਲਾ ਲਓ ਕਿ ਇਹਨਾਂ ਦੀ ਕਿੰਨੀ ਕੁ ਗੰਭੀਰਤਾ ਹੈ। ਮਤਲਬ ਕਹਿੰਦੇ ਜੀ ਅਸੀਂ ਜਿੱਤੇ ਹੋਏ ਹਾਂ, ਸਾਡੀ ਜਿੱਤ ਹੈ। ਤੇ ਜੇ ਜਿੱਤ ਹੈ ਜਨਾਬ, ਫਿਰ ਮਿਸ਼ਨ ਸੰਦੂਰ ਅਜੇ ਤੱਕ ਮੁਕੰਮਲ ਕਿਉਂ ਨਹੀਂ? ਤੁਸੀਂ ਕਹਿੰਦੇ ਸਸਪੈਂਡ ਮੋਡ 'ਚ ਅਜੇ ਵੀ ਜਾਰੀ ਹੈ,
ਬਿਲਕੁਲ ਬਿਲਕੁਲ ਜੀ।
ਫਿਰ ਤਾਂ ਮੁੱਕ ਜਾਣਾ ਚਾਹੀਦਾ, ਫਿਰ ਤਾਂ ਜਸ਼ਨ ਮਨਾ ਲੈਣੇ ਚਾਹੀਦੇ ਸੀ ਉਹਦੇ ਆਪਾਂ ਨੂੰ। ਤੇ ਤੁਸੀਂ ਉਹਦੀ ਸਫਾਈ ਦੇਣ ਤੋਂ, ਉਹਦੇ ਬਾਰੇ ਜਾਣਕਾਰੀ ਦੇਣ ਤੋਂ ਵੀ ਭਗੌੜੇ ਹੋ ਰਹੇ ਸੀ।
ਹੂੰ ਹੂੰ
ਆਮ ਆਦਮੀ BhartiyaJantaParty ਦੇ ਮੈਂਬਰ ਪਾਰਲੀਮੈਂਟਾਂ ਤੋਂ ਲੈ ਕੇ ਉਹਨਾਂ ਦੇ ਮੰਤਰੀਆਂ ਤੱਕ, ਗ੍ਰਹਿ ਮੰਤਰੀ ਤੱਕ ਆਉਂਦਿਆਂ ਆਉਂਦਿਆਂ, ਹੋ ਸਕਦਾ ਪ੍ਰਧਾਨ ਮੰਤਰੀ ਆਪਾਂ ਨਹੀਂ ਸੁਣ ਪਾਵਾਂਗੇ ਜਦੋਂ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਤਾਂ ਸ਼ਾਇਦ ਉਹ ਬੋਲਣ ਜਾਂ ਬੋਲਣਾ ਹੈ, ਤੇ ਉਸ ਤੱਕ ਆਉਂਦਿਆਂ, ਗ੍ਰਹਿ ਮੰਤਰੀ ਦੇ ਤੱਕ ਆਉਂਦਿਆਂ ਆਉਂਦਿਆਂ ਕਿਸੇ ਨੇ ਵੀ ਅਮਰੀਕਾ ਤੇ ਟਰੰਪ ਦਾ ਇੱਕ ਵਾਰ ਨਾਂ ਨਹੀਂ ਲਿਆ।
ਉਹ ਤਾਂ ਬਾਹਰ
ਵਿਰੋਧੀ ਧਿਰ ਬਾਰ-ਬਾਰ ਨਾਂ ਲੈ ਰਹੀ ਹੈ ਕਿ ਇਹ ਤਾਂ ਦੱਸ ਦਿਓ ਜੀ। ਅਗਲੇ ਕਹਿੰਦੇ 26 ਵਾਰ ਕਹਿਤਾ ਉਹਨੇ, ਤਾਂ ਤੁਸੀਂ ਇੱਕ ਵਾਰ ਤਾਂ ਕਹੋ। ਇਹ ਕੀ ਡਰ ਹੈ?
ਰਾਹੁਲ ਗਾਂਧੀ ਨੇ ਇੱਥੋਂ ਤੱਕ ਦਾਅਵਾ ਠੋਕਤਾ ਕਿ ਜੇ ਨਹੀਂ ਟਰੰਪ ਨੇ ਇਹ ਸੀਜ਼ ਫਾਇਰ ਕਰਵਾਇਆ ਤਾਂ ਤੁਸੀਂ ਪੀਐਮ ਮੋਦੀ ਤੋਂ ਇਹ ਸ਼ਬਦ ਕਹਾ ਦਿਓ, ਅਸੀਂ ਮੰਨ ਜਾਂਗੇ। ਤਾਂ ਚੈਲੰਜ ਹੈ।
ਬਿਲਕੁਲ, ਉਹਨਾਂ ਨੇ ਚੈਲੰਜ ਦਿੱਤਾ, ਪ੍ਰਧਾਨ ਮੰਤਰੀ ਨੂੰ ਚੈਲੰਜ ਦਿੱਤਾ ਕਿ ਨਰਿੰਦਰ ਮੋਦੀ ਜੀ ਇੱਕ ਵਾਰ ਸੰਸਦ 'ਚ ਖੜ ਕੇ ਕਹਿ ਦੇਣ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਹ ਸੀਜ਼ਫਾਇਰ ਨਹੀਂ ਕਰਾਇਆ। ਹੁਣ ਇਹ ਚੈਲੰਜ ਆ ਵੱਡਾ। ਅਜੇ ਤੱਕ ਕਿਸੇ ਵੀ ਮੰਤਰੀ ਦੇ, ਐਮਪੀ ਦੇ, ਬੀਜੇਪੀ ਵਾਲਿਆਂ ਦੀ ਜ਼ਬਾਨ ਤੇ ਟਰੰਪ ਤੇ ਉਹਦਾ ਨਾਂ ਨਹੀਂ ਆਇਆ। ਇੰਨਾ ਡਰ ਕਾਹਦਾ ਜੀ? ਤੇ ਦੂਸਰੇ ਪਾਸੇ ਤੁਸੀਂ ਤਾਂ ਉਹ ਧਿਰ ਹੋ ਜਿਹੜੀ ਮਤਲਬ ਲਗਾਤਾਰ ਗੱਲ ਕਰਦੇ ਰਹੇ ਹੋ ਕਿ ਆ ਜੀ ਪਾਕਿਸਤਾਨ ਦੇ ਕਬਜ਼ੇ ਵਾਲਾ ਕਸ਼ਮੀਰ ਲੈਣਾ, ਤੇ ਜੇ ਆਪਾਂ ਜਿੱਤ ਰਹੇ ਸੀ ਫਿਰ ਲੈਣਾ ਸੀ ਉਦੋਂ, ਭਾਈ ਛੱਡ ਕੇ ਕਿਉਂ ਆ ਗਏ? ਤੁਹਾਡਾ ਮੀਡੀਆ ਤਾਂ ਇੱਥੇ ਤੱਕ ਗੱਲ ਕਰਦਾ ਸੀ ਕਿ ਕਰਾਚੀ ਤੱਕ ਵੜ ਗਏ, ਫਿਰ ਛੱਡ ਕਿਉਂ ਦਿੱਤਾ ਆਪਾਂ? ਤੇ ਵਿਰੋਧੀ ਧਿਰ ਤਾਂ ਕਹਿੰਦੀ ਹੈ ਜੀ ਹੁਣ ਪਿਛਲਿਆਂ ਨੂੰ ਭੰਡੀ ਜਾਓਗੇ, 11 ਸਾਲ ਹੋ ਗਏ ਤੁਹਾਨੂੰ ਵੀ।
ਸੋ ਇਸ ਲਈ ਜਦੋਂ ਇੱਕ ਉਂਗਲ ਦੂਏ ਕੰਨੀ ਜਾਂਦੀ ਹੈ ਨਾ, ਚਾਰ ਉਂਗਲਾਂ ਆਪਣੇ ਕੰਨੀ ਹੁੰਦੀਆਂ। ਠੀਕ ਹੈ, ਤੁਸੀਂ ਆਪਣੀ ਤਸੱਲੀ ਲਈ ਕਹਿ ਲਓ ਕਿ ਮੈਂ ਆਹ ਬਿਆਨ ਦਿੱਤਾ, ਮੈਂ ਉਹਨੂੰ ਟੰਗ ਲਿਆ, ਮੈਂ ਨਹਿਰੂ ਨੂੰ ਯਾਦ ਕਰ ਲਿਆ, ਮੈਂ ਪਟੇਲ ਸਾਹਿਬ ਨੂੰ ਯਾਦ ਕਰ ਲਿਆ, ਮੈਂ ਉਹਨੂੰ ਭੰਡ ਲਿਆ, ਮੈਂ ਉਸ ਸਮੇਂ ਦੀ ਲੜਾਈ ਯਾਦ ਕਰ ਲਈ, ਮੈਂ ਇਹ ਚੇਤੇ ਕਰਾਤਾ। ਪਰ ਦੇਸ਼ ਨੂੰ ਜੇ ਸਪਸ਼ਟਤਾ ਨਾ ਦੇ ਪਾਏ, ਫਿਰ ਇਹਦਾ ਮਤਲਬ ਤੁਸੀਂ ਬਹੁਤ ਕੁਝ ਲੁਕੋ ਰਹੇ ਹੋ। ਜੇ ਫੌਜ ਨੂੰ, ਭਾਰਤੀ ਫੌਜ ਨੂੰ ਇਹ ਕਹਿਣਾ ਪੈਂਦਾ ਕਿ ਇੱਥੇ ਜਿਹੜੇ ਇਹਨਾਂ ਦੇ ਐਗਰੀਮੈਂਟ ਹੁੰਦੇ ਨੇ ਉਹ ਸਮੇਂ ਸਿਰ ਪੂਰੇ ਨਹੀਂ ਹੁੰਦੇ, ਜਿਹਦਾ ਨੁਕਸਾਨ ਚੁੱਕਣਾ ਪੈਂਦਾ, ਇਹਦਾ ਮਤਲਬ ਬਹੁਤ ਕੁਝ ਲੁਕੋਇਆ ਜਾ ਰਿਹਾ। ਤੇ ਨਰਿੰਦਰ ਮੋਦੀ ਜੀ ਨੂੰ ਦੇਖਣਾ ਹੋਊਗਾ ਕਿ ਜਿਹੜੀ 56 ਇੰਚ ਦੀ ਛਾਤੀ ਹੈ ਉਹ ਦੇਸ਼ ਦੇ ਮੂਹਰੇ ਤਣ ਕੇ ਕਿਵੇਂ ਜਵਾਬ ਦਿੰਦੀ ਹੈ, ਸਵਾਲ ਖੜਾ ਹੈ।
ਤਾਂ ਮੇਰਾ ਲਾਸਟ ਸਵਾਲ ਹੈ ਜੀ, ਸੁਪਰੀਮ ਕੋਰਟ ਤੋਂ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਲੱਗਿਆ, ਬੀਬੀਐਮਬੀ ਦੇ ਮੁੱਦੇ ਤੇ ਪਟੀਸ਼ਨ ਖਾਰਜ ਕਰ ਦਿੱਤੀ ਹੈ ਜੋ ਪਹਿਲਾਂ ਹਾਈ ਕੋਰਟ 'ਚ ਮਸਲਾ ਸੀ। ਕਿਵੇਂ ਦੇਖਦੇ ਹੋ ਇਸ ਨੂੰ? ਇੱਕ ਪਾਸੇ ਤਾਂ ਕਹਿ ਰਹੇ ਸੀ ਅਸੀਂ ਪਾਣੀਆਂ ਦੇ ਰਾਖੇ ਆ, ਅਸੀਂ ਉੱਥੇ ਬੀਬੀਐਮਬੀ 'ਚ ਕਿਸੇ ਨੂੰ ਦਖਲਅੰਦਾਜ਼ੀ ਨਹੀਂ ਕਰਨ ਦਿੰਦੇ, ਪਰ ਉਹਨਾਂ ਦੀ ਤਾਂ ਸੁਪਰੀਮ ਕੋਰਟ 'ਚ ਪਟੀਸ਼ਨ ਵੀ ਖੜਨੀ ਪਈ।
ਦੇਖੋ, ਇੱਕ ਪਾਸੇ ਤਾਂ ਬੀਬੀਐਮਬੀ ਸ਼ਰਾਰਤਨ ਪੰਜਾਬ ਨੂੰ ਬਾਹਰ ਕਰਦਾ ਜਾ ਰਿਹਾ। ਹੁਣ ਵੀ ਸੈਕਟਰੀ ਵਾਲੇ ਮਾਮਲੇ 'ਚ ਉਹਨਾਂ ਨੇ ਅਜਿਹੀ ਪ੍ਰੋਵੀਜ਼ਨ ਬਣਾਤੀ ਕਿ 20 ਸਾਲਾ ਹੋਵੇ ਉਹ ਸਾਡਾ ਇੱਥੇ ਕੋਈ ਪੂਰਾ ਨਹੀਂ ਕਰਦਾ, ਇਸ ਲਈ ਸਾਡਾ ਸੈਕਟਰੀ ਵੀ ਨਹੀਂ ਬੀਬੀਐਮਬੀ 'ਚੋਂ ਲੱਗਣਾ ਹੁਣ, ਹੈ ਨਾ। ਇੱਕ ਪਾਸੇ ਤਾਂ ਇਹ ਧੱਕਾ ਲਗਾਤਾਰ ਜਾਰੀ ਹੈ, ਦੂਸਰੇ ਪਾਸੇ ਜਿਹੜਾ ਹਰਿਆਣੇ ਵਾਲਾ ਮਸਲਾ ਸੀ 4500 ਕਿਊਸਕ ਵਾਲਾ ਜੀ, ਉਹ ਵੱਧ ਮੰਗਦਾ ਜੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਧਰਨਾ ਲਾਉਣ ਤੱਕ ਗਏ ਸੀ, ਉਹ ਮਾਮਲੇ ਦੀ ਪਟੀਸ਼ਨ ਚੱਲ ਰਹੀ, ਜਦੋਂ ਕਿ ਮਾਮਲਾ ਨਿਬੜ ਚੁੱਕਿਆ। ਤੇ ਹੁਣ ਇਸ ਪਟੀਸ਼ਨ ਦੇ ਕੋਈ ਹੋਂਦ ਜਾਂ ਕੋਈ ਪਹਿਲੂ ਰਹਿੰਦਾ ਵੀ ਨਹੀਂ, ਇਸ ਲਈ ਚੰਗੀ ਗੱਲ ਨਿਬੜ ਜਾਂਦਾ। ਪਰ ਜਿਸ ਤਰੀਕੇ ਨਾਲ ਨਿਬੜਿਆ ਕਿ ਪੰਜਾਬ ਦੀ ਅਪੀਲ ਖਾਰਜ ਹੋ ਗਈ, ਇਹ ਅਫਸੋਸਜਨਕ ਹੈ। ਇਹਦਾ ਮਤਲਬ ਤੁਹਾਡੇ ਵਕੀਲ ਜਿਨ੍ਹਾਂ ਤੁਸੀਂ ਇੰਨੀਆਂ ਟੀਮਾਂ ਰੱਖਦੇ ਹੋ, ਫਿਰ ਕਰਦੇ ਕੀ ਨੇ ਜੀ ਉਹ? ਸੋ ਇੱਥੇ ਪੰਜਾਬ ਸਰਕਾਰ ਤੇ ਸਵਾਲ ਖੜਾ, ਪਰ ਮੈਨੂੰ ਲੱਗਦਾ ਲੈਂਡ ਪੂਲਿੰਗ ਵਾਲਾ ਮੁੱਦਾ ਚੱਲ ਰਿਹਾ, ਸੰਸਦ 'ਚ ਬਹਿਸ ਚੱਲ ਰਹੀ ਹੈ, ਹੈ ਨਾ, ਤੇ ਇਹ ਸਾਰੀ ਕਰਕੇ ਇਸ ਮੁੱਦੇ ਤੇ ਕਿਸੇ ਨੇ ਧਿਆਨ ਨਹੀਂ ਦਿੱਤਾ। ਪਰ ਇਹ ਪਾਣੀ ਵਾਲਾ ਮਸਲਾ ਬਹੁਤ ਗੰਭੀਰ ਹੈ, ਕਿਉਂਕਿ ਪੜਾਅ ਦਰ ਪੜਾਅ ਇਹ ਰਿਕਾਰਡ ਬਣਦਾ। ਇੱਕ ਪਾਸੇ ਬੀਬੀਐਮਬੀ ਦਾ ਰਿਕਾਰਡ ਕਿ ਸਾਡੇ ਅਹੁਦਿਆਂ ਤੇ ਕਿੰਨੇ ਸਮੇਂ ਤੋਂ ਕਿਹੜੇ ਅਹੁਦੇ ਬੰਦੇ ਹੈ ਜਾਂ ਨਹੀਂ ਹੈ, ਇੱਕ ਉਹ ਫਾਈਲ ਤਿਆਰ ਹੋ ਰਹੀ ਹੈ। ਇੱਕ ਅਦਾਲਤਾਂ ਦੇ ਵਿੱਚ ਸਾਡੇ ਕਿਸ ਤਰ੍ਹਾਂ ਕੇਸ ਖੜ ਪਾ ਰਹੇ ਨੇ ਕਿ ਨਹੀਂ, ਉਹ ਫਾਈਲ ਤਿਆਰ ਹੋ ਰਹੀ ਹੈ। ਕੱਲ੍ਹ ਨੂੰ ਬੇਸ ਬਣ ਜਾਣਾ ਕਿ ਦੇਖੋ ਜੀ ਇਹ ਤਾਂ 4 ਕੇਸ ਹਾਰ ਚੁੱਕੇ ਨੇ, 5 ਕੇਸ ਹਾਰ ਚੁੱਕੇ ਨੇ ਜੀ, ਹੈ ਨਾ, ਇਹ ਇੱਧਰ ਜੀ ਇਹਨਾਂ ਦੇ ਕੋਈ ਅਹੁਦੇਦਾਰੀ ਨਹੀਂ ਜੀ, ਬੀਬੀਐਮਬੀ ਦਾ ਕੰਟਰੋਲ ਵੀ ਜਾਣਾ ਤੇ ਡੈਮਾਂ ਦਾ ਵੀ ਜਾਣਾ, ਤੇ ਉਹ ਤਾਂ ਲੈਣ ਨੂੰ ਫਿਰਦੇ ਨੇ ਪਹਿਲਾਂ ਹੀ। ਸੋ ਇਸ ਲਈ ਸਰਕਾਰ ਦੀ ਗੰਭੀਰਤਾ ਕਿਤੇ ਨਜ਼ਰ ਨਹੀਂ ਆਉਂਦੀ, ਸਿਰਫ ਬਿਆਨੀਆਂ, ਤਸਵੀਰ, ਬੈਨਰ, ਝੰਡੇ, ਬੋਰਡ, ਪੋਸਟਰ, ਪਾਣੀਆਂ ਦੇ ਰਾਖੇ ਕਹਾਉਣ ਦਾ ਸ਼ੌਂਕ ਬਹੁਤ ਹੈ, ਪਾਣੀਆਂ ਦੀ ਰਾਖੀ ਕਰਨੀ ਬਹੁਤ ਔਖੀ ਹੈ।
ਬਿਲਕੁਲ। ਸੋ ਇਹ ਸਨ ਅੱਜ ਦੇ ਅਹਿਮ ਮੁੱਦੇ ਜਿਨ੍ਹਾਂ ਤੇ ਦੀਪਕ ਚੰਦਾਥਲ ਸੀਨੀਅਰ ਪੱਤਰਕਾਰ ਵੱਲੋਂ ਅਹਿਮ ਚਰਚਾ ਕੀਤੀ ਗਈ। ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ, ਧੰਨਵਾਦ ਜੀ।
ਬਹੁਤ ਸ਼ੁਕਰੀਆ, ਧੰਨਵਾਦ।